ਪੰਚਾਇਤ ਤੇ ਪਿੰਡ ਵਾਸੀਆਂ ਦੇ ਬਲੋਂ ਨਵੇਕਲੀ ਪਹਿਲ ਕਰ ਦਿੱਤੀ ਗਈ ਹੈ ਨਸ਼ਿਆਂ ਦੇ ਖਿਲਾਫ ਪਿੰਡ ਦੇ ਵਿੱਚ ਥਾਂ-ਥਾਂ ਤੇ ਬੈਨਰ ਤੇ ਪੋਸਟਰ ਲਗਾਏ ਜਾ ਰਹੇ ਨੇ ਦਰਅਸਲ ਨਾਬਾ ਬਲਾਕ ਦੇ ਪਿੰਡ ਪੋਜੋ ਮਾਜਰੀ ਦੀ ਪੰਚਾਇਤ ਤੇ ਪਿੰਡ ਵਾਸੀਆਂ ਦੇ ਬਲੂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਇਹ ਵੱਖਰੀ ਪਹਿਲ ਕੀਤੀ ਗਈ ਹੈ ਤੇ ਇਸੇ ਦਰਮਿਆਨ ਹੀ ਪਿੰਡ ਦੇ ਵਿੱਚ ਥਾਂ-ਥਾਂ ਤੇ ਬੈਨਰ ਤੇ ਪੋਸਟਰ ਲਗਾ ਕੇ ਨਸ਼ਿਆਂ ਦੇ ਵਿਰੁੱਧ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਿੰਡ ਦੀ ਜੂ ਦੇ ਅੰਦਰ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਜਾਂ ਫਿਰ ਨਸ਼ਾ ਵੇਚਣ ਵਾਲਿਆਂ ਦੀ ਮਦਦ ਕਰਦਾ ਤਾਂ ਉਸ ਨੂੰ 1 ਲੱਖ ਰੁਪਏ ਦਾ ਜੁਰਮਾਨਾ ਹੋਵੇਗਾ ਤੇ ਕੋਈ ਵੀ ਵਿਅਕਤੀ ਜੇਕਰ ਕਿਸੇ ਨਸ਼ਾ ਤਸਕਰ ਦਾ ਕੋਈ ਨਾਤਾ ਰੱਖੇਗਾ ਜੇਕਰ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਇਸ ਨੂੰ ਲੈ ਕੇ ਹੁੰਦਾ ਤਾਂ ਉਸ ਦਾ ਨਪਟਾਰਾ ਵੀ ਪਿੰਡ ਦੀ ਸਾਥ ਵੱਲੋਂ ਹੀ ਕੀਤਾ ਜਾਵੇਗਾ ਤੇ ਜਿਹਾ ਵਿਅਕਤੀ ਜੋ ਨਸ਼ਾ ਤਸਕਰ ਦਾ ਨਾਤਾ ਰੱਖੇਗਾ ਉਸਤੇ ਵੀ ਕਾਰਵਾਈ ਹੋਵੇਗੀ ਇਸ ਮੌਕੇ ਪਿੰਡ ਦੇ ਸਰਪੰਚ ਪੰਚ ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਉਪਰਾਲਾ ਨੌਜਵਾਨ ਪੀੜੀ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਕੀਤਾ ਜਾ ਰਿਹਾ ਹੈ ਇਹ ਵੀ ਪੰਚਾਇਤ ਵੱਲੋਂ ਮਤੇ ਐ ਪਾਇਗੇ ਵੀ ਜੋ ਨਸੇ ਉਰੇ ਕੋਈ ਪਿੰਡ ਵਿੱਚ ਵੇਚੂਗਾ ਜਾਂ ਕੋਈ ਖਾਣ ਬਾਰੇ ਜੀ ਮਾਂ-ਵਾਪਸਾਂ ਨੂੰ ਦੱਸਣਾ ਕੇ ਵੀ ਉਹਨਾਂ ਦੀ ਅਸੀਂ ਮਦਦ ਤੇ ਕਰਾਂਗੇ ਜੋ ਵੀ ਹੋਊਗਾ ਵੀ ਮਤਲਬ ਅਸੀਂ ਨਾਲ ਮਸਹਾਇਤਾ ਕਰਾਂਗੇ ਜੇ ਖਾਣ ਬਾਰੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ ਵੇਚਣ ਵਾਲੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ ਕਿ ਜੋ ਵੀ ਉਰੇ ਕੋਈ ਹੋਊਗਾ ਸੀ ਉਹਨੂੰ ਵੀ ਸੁੱਕਾ ਨਹੀਂ ਜਾਣ ਦਮਾਂ। ਬਿਲਕੁਲ ਮਾਂਚ ਕੇ ਵੀ ਆ ਰਹੇ ਹੁਣ ਇਸ ਤਰ੍ਹਾਂ। ਇਹ ਮਾਂਚ ਨੂੰ ਸਿਆ ਬਾਰੇ ਹੁਣ ਜੀ ਬਹੁਤ ਘਰ ਬਰਬਾਦ ਹੋ ਰਹੇ ਨੇ। ਵੇਚਣਾ ਇਹਨਾਂ ਉਰੇ ਨਹਿਰ ਦਾ ਲਾਵਾ ਜੀ ਪੂਰੇ ਖਾਂਦੇ ਨੇ ਬਹੁਤ ਦੇਖਦੇ ਆਈਂ। ਅਸੀਂ ਆਉਂਦੇ ਜਾਂਦੇ ਸਾਨੂੰ ਮਿਲਦੇ ਨਹੀਂ ਬਹੁਤ ਵਾਰੀ ਦੇ। ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਉਹ ਸਾਡੇ ਪਿੰਡ ਵਿੱਚ ਨਾ ਆਉਣ ਜੀ। ਨਸਾ ਵੇਚਣ ਵਾਸਤੇ। ਜੁਰਮਾਨਾ ਵੀ ਰੱਖਿਆ ਗਿਆ ਬਿਲਕੁਲ ਜੀ। ਹਾਂ ਜੀ। ਉਹ ਅਸੀਂ ਲੱਖ ਰੁਪਏ ਜੁਰਮਾਨਾ ਰੱਖਿਆ ਜੀ। ਅਸੀਂ ਕਿਸੇ ਨੂੰ ਵੀ ਸੜਾਉਣ ਨਹੀਂ ਜਾਵਾਂਗੇ ਜੀ। ਕਿਸੇ ਦੀ ਮਦਦ ਨਹੀਂ ਨਹੀਂ ਜੀ ਮਦਦ ਤਾਂ ਕਿਸੇ ਦੀ ਨਹੀਂ ਕਰਾਂਗੇ ਬਾਈ ਇਹ ਜੋ ਅੱਜ ਅਸੀਂ ਫੈਸਲਾ ਲਿਆ ਸਾਡੀ ਪਿੰਡ ਦੀ ਪੰਚਾਇਤ ಗ್ರಾಮ ਪੰਚਾਇਤ ਕੋਟੜ ਮਾਜਰੀ ਦੇ ਨੇ ਤੇ ਸਮੂਹ ਨਗਰ ਨਿਵਾਸੀਆਂ ਨੇ ਸਾਰਿਆਂ ਨੇ ਰਲ ਕੇ ਅਸੀਂ ਇਹ ਵਿਚਾਰ ਉਪੰਦਰਾ ਕਰਕੇ ਜੋ ਨਸ਼ਾ ਪਿੰਡ ਵਿੱਚ ਕਿਸੇ ਦਾਤੀ ਪੁੱਤ ਜਾਣੇ ਅਣਜਾਣੇ ਵਿੱਚ ਲੱਗ ਪਿਆ ਆ ਉਸ ਨੂੰ ਅਸੀਂ ਸਿੱਧੇ ਰਾਸਤੇ ਪਾਉਣ ਵਾਸਤੇ ਜੋ ਆਪਣੇ ਵੱਲੋਂ ਐਫਰਟਸ ਹੋਣਗੇ ਅਸੀਂ ਉਹ ਕਰਾਂਗੇ ਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ ਅਸੀਂ ਇਹ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕਿਸ ਦਾ ਧੀ ਪੁੱਤ ਲੱਗ ਪਿਆ ਆ ਉਹ ਸਾਨੂੰ ਕਿਰਪਾ ਕਰਕੇ ਦੱਸੋ ਪੰਚਾਇਤ ਨੂੰ ਅਸੀਂ ਪੰਚਾਇਤ ਦੇ ਤੌਰ ਤੇ ਜਾਂ ਪਿੰਡ ਵਾਸੀ ਹੋਣ ਦੇ ਤੌਰ ਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ ਉੱਥੇ ਉਹਦਾ ਸਹਿਯੋਗ ਕਰਾਂਗੇ ਕਿ ਉਹ ਨੂੰ ਨਸ਼ਾ ਛਡਾਉਣ ਦੇ ਵਿੱਚ ਜਿੰਨੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਸਕਦੀ ਹੈ ਅਸੀਂ ਉਹ ਵੀ ਕਰਾਂਗੇ ਕਿਉਂਕਿ ਦੂਸਰਾ ਅਸੀਂ ਜੋ ਨਸ਼ੇ ਦਾ ਇਹ ਮਾੜਾ ਪੋਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਆ ਤੇ ਜੇਕਰ ਹਰ ਪੰਚਾਇਤ ਇਹ ਪਹਿਲ ਕਦਮੀ ਕਰੇ ਜੋ ਅੱਜ ਅਸੀਂ ਕੀਤੀ ਆ ਬੀ ਜੇਕਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ ਜਾਂ ਨਸ਼ਾ ਕੋਈ ਬਾਹਰੋਂ ਆ ਕੇ ਇੱਥੇ ਸਪਲਾਈ ਕਰਦਾ ਹੈ ਅਸੀਂ ਉਹਨਾਂ ਨੂੰ ਪਹਿਲਾਂ ਤਾਂ ਚੇਤਾਵਨੀ ਦੇਣੀ ਚਾਹਣਾ ਹੈ ਕਿ ਸਾਡੇ ਪਿੰਡ ਵੱਲ ਸੋਚਣਾ ਤਾਂ ਦੂਰ ਸਾਡੇ ਪਿੰਡ ਦਾ ਨਾਉ ਨਾ ਲੇ। ਵੀ ਪਿੰਡ ਕੋਲ ਜੋ ਮਜਰੀ ਦੀ ਪੂਰੇ ਵਿੱਚ ਅਸੀਂ ਵੜ ਕੇ ਨਸ਼ਾ ਵੇਚ ਜਾਗੇ ਜਾਂ ਕਿਸੇ ਗੱਤੀ ਪੁੱਤ ਨੂੰ ਨਸ਼ੇ ਦੇ ਉੱਪਰ ਲਾ ਦਾਂਗੇ ਉਹਨੂੰ ਅਸੀਂ ਇੱਥੋਂ ਪਿੰਡ ਦੇ ਵਿੱਚੋਂ ਸੁੱਕਾ ਨਹੀਂ ਜਾਣ ਦਿੰਦੇ। ਚਲੋ ਮਾਫੀ ਚਾਹੁੰਦੇ ਆ ਵੀ ਇਹ ਸਾਨੂੰ ਸ਼ਬਦ ਕਹਿਣੇ ਪੈ ਰਹੇ ਨੇ ਵੀ ਅਸੀਂ ਛੱਡਾਂਗੇ ਨਹੀਂ ਕਾਹੇ ਜੋਗਾ ਵੀ ਕਿਸੇ ਦਾ ਵੀ ਪੁੱਤੋ ਖਰਾਬ ਕਰੂਗਾ। ਤੇ ਇੱਕ ਕਿਸ ਨੇ 1 ਲੱਖ ਰੁਪਇਆ ਜੁਰਮਾਨਾ ਪੰਚਾਇਤ ਵੱਲੋਂ ਰੱਖਿਆ ਹੈ ਜੇ ਕੋਈ ਨਸ਼ੇ ਵਾਲੇ ਦੀ سپورਟ ਕਰਦਾ ਜਾਂ ਕੋਈ ਪਿੰਡ ਦੇ ਵਿੱਚ ਆ ਕੇ ਨਸ਼ਾ ਵੇਚਦਾ ਉਸ ਨੂੰ 1 ਲੱਖ ਰੁਪਇਆ ਜੁਰਮਾਨਾ ਲਾਇਆ ਜਾਵੇਗਾ ਤੇ ਨਾ ਹੀ ਕੋਈ ਪੰਚਾਇਤ ਦਾ ਸਰਪੰਚ ਪੰਚ ਜਾਂ ਕੋਈ ਪਿੰਡ ਦਾ ਮਹਤਵਾਰ ਬੰਦਾ ਸੱਜਣ ਉਸ ਨੂੰ ਥਾਣੇ ਵਿੱਚ ਛਡਾਉਣ ਨਹੀਂ ਜਾਊਗਾ ਅਗਰ ਜੇ ਕੋਈ ਉਸ ਨੂੰ ਥਾਣੇ ਵਿੱਚ ਛਡਾਉਂ ਜਾਂਦਾ ਉਸ ਨੂੰ ਵੀ ਜੁਰਮਾਨਾ ਉਨਾ ਹੀ ਰੱਖਿਆ ਗਿਆ 1 ਲੱਖ ਰੁਪਇਆ ਜੁਰਮਾਨਾ ਰੱਖਿਆ ਗਿਆ ਹੈ ਤੇ ਪੂਰਨ ਤੌਰ ਤੇ ਉਸ ਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ ਉਸ ਨਾਲ ਪਿੰਡ ਦਾ ਉਹ ਇਲਾਗਾ ਦੈਗਾ ਨਹੀਂ ਹੁੰਦਾ ਉਸ ਨੂੰ ਪਿੰਡ ਵਿੱਚੋਂ ਨਿਕਾੜ ਦਿੱਤਾ ਗਿਆ ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਜੋ ਫੈਸਲਾ ਲਾਇਆ ਸੀ ਉਸ ਦੇ ਅਸਮ ਸਾਧਾਂ ਦੇ ਬੈਨਰ ਕੋਟ ਪੁਲਾ ਦਿੱਤੇ ਨੇ ਪਿੰਡ ਦੇ ਘਾਰੇ ਕਸੂ ਸੇਤ ਵੀ ਨਹੀਂ ਹੋ ਰਹੀ ਟੀਕ ਕਰਨ ਦੇ ਮੰਨ ਦੇ ਵਿੱਚ ਤਾਂ ਦੇਖੋ ਜੀ ਜੋ ਇਹ ਮਾੜਾ ਪੂੜ ਚੱਲ ਰਿਹਾ ਨਸ਼ੇ ਦਾ ਜੋ 3 ਪੱਤਾਂ ਦੇ ਮਾੜੇ ਹਾਲ ਹੋ ਰਹੇ ਨੇ ਉਹ ਮੰਨ ਦੇ ਵਿੱਚ ਇਹ ਸਾਨੂੰ ਇਹ ਤਾਂ ਆਇਆ ਕਿ ਸਾਡੇ ਵੀ ਨਹਿਰ ਹੈ ਨਹਿਰ ਦਾ ਜੰਮਲਾਤ ਮੈਕਮੇ ਦਾ ਕੀਤਾ ਹੋਣ ਕਰਕੇ ਉੱਡੀ ਝਾੜੀਆਂ ਦੀ ਆੜ ਦੇ ਵਿੱਚ ਜੋ ਨਸ਼ਾ ਤਖਸਰ ਨੇ ਤੇ ਨਸ਼ਾ ਕਰਨ ਵਾਲੇ ਮੁੰਡੇ ਨੇ ਉੱਥੇ ਅਕਸਰ ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ ਮure ਸਾਡੇ ਪਿੰਡ ਦੀ ਸਾਥ ਫੋਨ ਕਰਕੇ ਸਾਡੇ ਪਿੰਡ ਦੇ ਬਜ਼ੁਰਗ ਬੈਠੇ ਹੁੰਦੇ ਸੀ ਉਹ ਵਿਚਾਰੇ ਬਹੁਤ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀ ਕਿ ਸਾਡੇ ਦੀ ਪੁੱਤ ਨਸ਼ੇ ਕਰਕੇ ਖਰਾਬ ਹੋ ਰਹੇ ਨੇ ਜਵਾਨੀ ਰੋਲ ਰਹੀ ਆ ਉਹਨਾਂ ਤੋਂ ਸਾਨੂੰ ਸੇਧ ਮਿਲ ਕੇ ਅਸੀਂ ਆਪ ਦੇਖ ਰਹੇ ਹਾਂ ਕਿ ਇੱਥੇ ਰੋਜ਼ ਹੀ ਕਦੇ ਕਿਸੇ ਦੀ ਡੈਥ ਹੋ ਗਈ ਇੱਥੇ ਪਾਟੜੀ ਦੇ ਪਰ ਅਸੀਂ ਪਿਛਲੇ ਹਫਤਾ 10 ਦਿਨ ਪਹਿਲਾਂ ਅਸੀਂ ਇੱਥੋਂ ਪੁਲਿਸ ਨੂੰ ਬੇਨਤੀ ਕਰਕੇ ਇਥੋਂ ਡੈੱਡ ਬੋਡੀ ਚੁਕਾਈਆ ਤੇ ਹੋਰ ਵੀ ਅਸੀਂ ਇਥੋਂ ਜੋ ਨਸ਼ਾ ਵੇਚਦੇ ਸੀ ਜਾਂ ਕਰਦੇ ਸੀ ਮੁੰਡੇ ਆ ਕੇ ਤੇ ਉਹ ਵੀ ਅਸੀਂ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਨੂੰ ਸਮਝਾਇਆ ਤੇ ਇਥੋਂ ਭਜਾਇਆ ਵਿੱਚ ਸੀ ਇੱਥੇ ਮੁੜ ਕੇ ਨਹੀਂ ਕੋ ਅਗਰ ਨਸ਼ੇ ਕਿੱਥੋਂ ਕਿਨਾਰਾ ਕਰ ਜਾਣਗੇ ਸਾਰੇ ਤਾਂ ਸਾਡੀ ਜਵਾਨੀ ਪਾਚ ਸਕੂਗੀ ਜਵਾਨੀ ਬਚਾਉਣ ਵਾਸਤੇ ਅਸੀਂ ਜੋ ਸਟੇਡੀਅਮ ਦੇ ਪਹਿਲੀ ਸਾਡੀ ਸਟੇਡੀਅਮ ਦੀ ਮੰਗ ਹੈ ਜੋ ਬੀਐਸ ਨੇ ਆਪਦੇ ਪਿੰਡ ਦੇ ਵਿੱਚ ਵਧੀਆ ਸਟੇਡੀਅਮ ਬਣਾਈਏ ਤੇ ਇੱਕ ਛੋਟੇ ਬੱਚਿਆਂ ਨੂੰ ਅਗਰ ਹੁਣ ਤੋਂ ਹੀ ਅਸੀਂ ਮੋਟੀਵੇਟ ਕਰਾਂਗੇ ਹੁਣ ਤੋਂ ਹੀ ਅਸੀਂ ਗੇਮਸ ਨਾਲ ਜੋੜਾਂਗੇ ਤਾਂ ਹੀ ਉਹ ਅੱਗੇ ਜਾ ਕੇ ਨਸ਼ਿਆਂ ਤੋਂ ਦੂਰ ਰਹਿਣਗੇ ਤਾਂ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਨੂੰ ਇਹੀ ਬੇਨਤੀ ਹੈ ਵੀ ਅਗਰ ਜਿੰਨਾ ਪੈਸਾ ਪਿੰਡ ਨੂੰ ਬਣਦਾ ਹੈ ਉਹ ਚਾਹੇ ਉਹ ਪੰਚਾਇਤੀ ਜ਼ਮੀਨ ਤੋਂ ਆਉਂਦਾ ਹੋਵੇ ਰੈਵਨਿਊ ਚਾਹੇ ਉਹ ਕਿਸੇ ਕਿਸ ਤਰ੍ਹਾਂ ਦਾ ਕੋਈ ਫੰਡ ਹੋਵੇ ਜਾਂ 15 ਵਿੱਤ ਕਮਿਸ਼ਨ ਦੇ ਪੈਸੇ ਹੋਣ ਜੋ ਸਹੀ ਤਰੀਕੇ ਨਾਲ ਆਪਾਂ ਸਾਰੇ ਰਲ ਮਿਲ ਕੇ ਸਾਰੇ ਆਪਣੇ ਆਪਣੇ ਪਿੰਡਾਂ ਦੇ ਸਾਰੀਆਂ ਪੰਚਾਇਤਾਂ ਨਾਲੋਂ ਦਾ ਪਿੰਡਾਂ ਦੀ ਨਿਹਾਰ ਬਦਲ ਕੇ ਇੱਕ ਸ਼ਹਿਰ ਬਣ ਜਾਣਗੇ ਤੇ ਸਾਡੀ ਇਹੀ ਸੋਚ ਹੈ ਤੇ ਇਹੀ ਬੇਨਤੀ ਹੈ ਵੀ ਆਪਦੇ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਈਏ ਅਸੀਂ ਤੇ ਸਾਰੇ ਆਪਦੇ ਪਿੰਡਾਂ ਨੂੰ ਮਾਡਲ ਪਿੰਡ ਦਾ ਸੁਖਣਾ ਲੈ ਕੇ ਚੱਲਣ ਤੇ ਤਾਂ ਹੀ ਆਪਣਾ ਪੰਜਾਬ ਖੁਸ਼ਹਾਲ ਤੇ ਬਹਾਲ ਹੋ ਸਕਦਾ ਤੇ ਜੇ ਕੋਈ ਪਿੰਡ ਦੇ ਵਿੱਚ ਲੜਾਈ ਝਗੜਾ ਹੁੰਦਾ ਆ ਤਾਂ ਉਹ ਪਹਿਲ ਦੇ ਆਧਾਰ ਤੇ ਪੰਚਾਇਤ ਦੇ ਜਾਂ ਸਰਪੰਚ ਸਾਹਿਬ ਦੇ ਕਿਸੇ ਵੀ ਬਾੜ ਦੇ ਪੰਚ ਦੇ ਜੋ ਉੱਥੋਂ ਦਿੱਤੇ ਹੋਏ ਬਾੜਾ ਉਹਦੀ ਨੌਲਜ ਦੇ ਵਿੱਚ ਲਿਆਂਦਾ ਜਾਵੇ ਤੇ ਫੇਰ ਹੀ ਉਸ ਤੇ ਕੋਈ ਫੈਸਲਾ ਲਿਆ ਜਾਵੇਗਾ ਤੇ ਜੀ ਹੈਗਾ ਕਿ ਸਿੱਧਾ ਹੀ ਕੋਈ ਜਾ ਕੇ ਫੋਟ ਕਚੈਰੀ ਹੁੰਦੇ ਰਹਿਣ ਦੇਖੋ ਉੱਥੇ ਆਪਸੀ ਭਾਈਚਾਰਾ ਖਤਮ ਹੁੰਦਾ ਆ ਨੰਬਰ ਇੱਕ ਨੰਬਰ ਦੋ ਤੇ ਪੈਸੇ ਦੀ ਬਰਬਾਦੀ ਆ ਜਿੰਨੀ ਉਹ ਕਰਮਣ ਕੌਮੀ ਥੋੜੀ ਆ ਉਹਦੇ ਨਾਲ ਆਪ ਦੇ ਘਰਾਂ ਦੇ ਵਿੱਚ ਵੀ ਲੋਕਾਂ ਦੇ 파ੜ ਪੈ ਰਹੇ ਨੇ ਸਾਡੀ ਇਹੀ ਪਹਿਲ ਕਦਮੀ ਰਹੇਗੀ ਵੀ ਸਾਰੇ ਪਿੰਡ ਚ ਭਾਈਚਾਰਾ ਸਾਂਝ ਬਣਾ ਕੇ ਰੱਖੀ ਜਾਵੇ ਕਿਸੇ ਨੂੰ ਨਾ ਲੜਨ ਦਿੱਤਾ ਜਾਵੇ ਤੇ ਇਸ ਦੇ ਚੱਲਦੀ ਅਸੀਂ ਇੱਕ 100 ਜੋ ਪਿੰਡ ਦੇ ਬਜ਼ੁਰਗ ਨੇ ਸਮਜਦਾਰ ਬੰਦੇ ਨੇ ਪੜ੍ਹੇ ਲਿਖੇ ਨੇ ਜਿੰਨੇ ਸਾਫਾ ਸਰਪੰਚ ਹੋਵੇ ਜੇ ਲੰਬੜਦਾਰ ਹੋਵੇ ਉਹਨਾਂ ਦੇ ਵਿੱਚੋਂ ਅਸੀਂ ਕੁਝ ਬੰਦੇ ਲੈ ਕੇ ਸੱਤ ਮੈਂਬਰੀ ਜਾਂ ਪੰਡ ਮੈਂਬਰੀ ਕਮੇਟੀ ਬਣਾ ਕੇ ਉਹ ਇਸੇ ਕੰਮ ਵਾਸਤੇ ਅਸੀਂ ਕਮੇਟੀ ਬਣਾਵਾਂਗੇ ਵੀ ਉਹਨਾਂ ਦੇ ਰੌਲੇ ਜਿਹੜੇ ਪਿੰਡ ਦੇ ਵਿੱਚ ਹੋਣਗੇ ਉਹ ਸਿਆਣੇ ਬੰਦੇ ਹੀ ਬੈਠ ਕੇ ਸੁਲਝਾ ਸਕਦੇ। ਇਹ ਕਾਰਨ ਵੀ ਠੀਕ ਹੀ ਚੱਲ ਰਹੀ ਹੈ ਪੰਚਾਇਤ ਬਾਰੇ। ਬਾਕੀ ਪਿੰਡ ਵੀ ਨਾਲ ਜਿਵੇਂ ਪੰਚਾਇਤ ਨਸਾਲਾ ਦਾ ਬਹੁਤ ਮਾਰੀ। ਕਿਹਦੇ ਆ ਵੀ ਮੇਰਾ ਵੀ ਪੁੱਤ ਹੈ। ਮੈਨੂੰ ਤੇ ਲੱਗਦਾ ਮੈਂ ਹੀ ਪੱਟਿਆ ਗਿਆ। ਇਹ ਚੋ ਵਧੀਆ ਫੈਸਲਾ ਲਏਗਾ ਵਧੀਆ ਫੈਸਲਾ ਪੰਚਾਇਤ ਸਾਡੀ ਬਹੁਤ ਵਧੀਆ ਸਾਡੇ ਪਾਣੀ ਅਸੀਂ ਪੰਜਾਬ ਵਾਸ ਨੂੰ ਇਹ ਕਹਿਣਿਆ ਕਿ ਜਿਹੜੀਆਂ ਨਵੀਆਂ ਪਿੰਡਾਂ ਬਣੀਆਂ ਨੇ ਜੰਗ ਮੁੰਡੇ ਅੱਜ ਕੱਲ ਜਿਹੜੇ ਹੈਂਗ ਨੇ ਸਾਰੇ ਨੌਜਵਾਨ ਬਣਨੇ ਇਹ ਸਾਰੇ ਹੀ ਰਲ ਮਿਲ ਕੇ ਪੰਜਾਬ ਦੀ ਦਸਾ ਸੁਧਾਰਨ ਲੱਗੇ ਹੋਏ ਹਨ ਜਿੱਦਾਂ ਜ ਆਪਨ ਧਰਮੰਦਰ ਜੀ ਨੇ ਪਹਿਲਾਂ ਵੀ ਕਿਹਾ ਵੀ ਸੀ ਸਾਰਿਆਂ ਦਾ ਵੱਡਾ ਮੁੱਖ ਮੁੱਦਾ ਤਾਂ ਨਸ਼ੇ ਦਾ ਜੇ ਆਪਣੇ ਕੋਲ ਜਵਾਨੀ ਰਹੂਗੀ ਆਪਾਂ ਆਪ ਰ੍ਹਾਂਗੇ ਤਾਂ ਹੀ ਆਪਣਾ ਕੋਈ ਕੰਮ ਕਾਰਜ ਹੋਊਗਾ ਉਹੀ ਸੋਹਣਾ ਲੱਗੇਗਾ ਕੋਠੀਆਂ ਕਾਰਾਂ ਵੀ ਆਪਾਂ ਨੂੰ ਸੋਹਣੀਆਂ ਨਹੀਂ ਲੱਗਣਗੀਆਂ ਜੇ ਘਰ ਬੱਚੇ ਨਹੀਂ ਹੋਣਗੇ ਮੇਨ ਮੁੱਦਾ ਅੱਜ ਇਹ ਨਸ਼ਿਆਂ ਤੋਂ ਬਚਾਇਆ ਜਾਵੇ ਜਵਾਨੀ ਨੂੰ ਤਾਂ ਹੀ ਆਪਾਂ ਹੱਸਦਾ ਬੱਸਦਾ ਪੰਜਾਬ ਰਹਿ ਸਕਦਾ ਨਹੀਂ ਤਾਂ ਇੱਥੇ ਆਪਾਂ ਗਲੀਆਂ ਨਾਲੀਆਂ ਜਾਂ ਹੋਰ ਜਿੰਨੇ ਵੀ ਆਪਾਂ ਕੋਈ ਕਾਜ ਨੇ ਕੋਠੀਆਂ ਕਾਰਾਂ ਬਣਾਉਣੇ ਇਹ ਆਪਣੇ ਵਾਸਤੇ ਕੋਈ ਚੰਗੀ ਗੱਲ ਤਾਂ ਰਹਿ ਨਹੀਂ ਜਾਣੀ ਜੇ ਆਪਣੇ ਬੱਚੇ ਨਹੀਂ ਰਹਿਣਗੇ ਆਪਣੇ ਕੋਲ ਕੁਝ ਬੱਚੇ ਆਪਣੇ ਸਾਰੇ ਬਾਹਰ ਚਲੇ ਗਏ ਜਿਹੜੇ ਰਹਿੰਦੇ ਨੇ ਉਹ ਨਸ਼ਿਆਂ ਤੇ ਲੱਗ ਚੁੱਕੇ ਹਨ ਪੰਜਾਬ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਸ ਕਰਕੇ ਅਸੀਂ ਸਾਰੀਆਂ ਪਿੰਡਾਂ ਤੋਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਕੇ ਸਾਰਿਆਂ ਨੂੰ ਪਹਿਲਾ ਜੋ ਵੱਡਾ ਕੋਡ ਹੈ ਉਹ ਸਾਰਿਆਂ ਨੂੰ ਵੱਡਾ ਕੋਡ ਨਸ਼ੇ ਦਾ ਹੈ ਉਸ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਬੜਾ ਮਾਰ ਕੇ ਨਸ਼ੇ ਦਾ ਖਾਤਮਾ ਕਰਨਾ ਚਾਹੀਦਾ ਹੈ ਪੰਚਾਇਤ